ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਨੀਲੀ। ਨੀਲੀ ਕਹਾਣੀ ਕਰਤਾਰ ਸਿੰਘ ਦੁੱਗਲ ਦੀ ਰਚਨਾ ਹੈ। ਇਹ ਕਹਾਣੀ ਇੱਕ ਤਰ੍ਹਾਂ ਦੇ ਮਨੋਭਾਵਾਂ ਨੂੰ ਉਘਾੜਦੀ ਹੈ, ਜਿਸ ਦੀ ਵੱਛੀ ਦੇ ਮਰ ਜਾਣ ਕਾਰਨ ਉਸ ਦੀ ਮਮਤਾ ਵਲੂੰਧਰੀ ਜਾਂਦੀ ਹੈ, ਪਰ ਗਵਾਲਾ ਉਸ ਦੇ ਇਸ ਮਾਨਸਿਕ ਦੁੱਖ ਨੂੰ ਸਮਝਣ ਤੋਂ ਅਸਮਰੱਥ ਰਹਿੰਦਾ ਹੈ। ਇਹ ਇੱਕ ਗਾਂ ਦੀ ਕਹਾਣੀ ਹੈ। ਇਸ ਕਹਾਣੀ ਦੇ ਸ਼ੁਰੂ ਵਿੱਚ ਅਸੀਂ ਦੇਖਦੇ ਹਾਂ ਕਿ ਨੀਲੀ ਗੋਰੇ ਰੰਗ ਦੀ ਇੱਕ ਸੋਹਣੀ ਤੇ ਸਿਹਤਮੰਦ ਗਾਂ ਹੈ। ਕਹਾਣੀਕਾਰ ਦੀ ਪਤਨੀ ਸਾਰੀਆਂ ਗਾਈਆਂ ਵਿੱਚੋਂ ਨੀਲੀ ਨੂੰ ਹੀ ਚੁਣਦੀ ਹੈ ਤੇ ਗਵਾਲੇ ਨਾਲ ਇਸ ਦੇ ਦੁੱਧ ਦਾ ਭਾਅ ਮੁਕਾਉਂਦੀ ਹੈ। ਗਵਾਲਾ ਹਰ ਰੋਜ਼ ਸਵੇਰੇ ਨੀਲੀ ਨੂੰ ਉਹਨਾਂ ਦੇ ਘਰ ਲੈ ਆਉਂਦਾ ਤੇ ਮਸਾਲੇ ਵਾਲੇ ਚਾਰੇ ਦੀ ਟੋਕਰੀ ਵੀ ਨਾਲ ਲੈ ਕੇ ਆਉਂਦਾ। ਉਸ ਦੇ ਅੱਗੇ ਚਾਰਾ ਰੱਖ ਕੇ ਦੁੱਧ ਚੋ ਕੇ ਦੇ ਜਾਂਦਾ। ਦੁੱਧ ਦਾ ਭਾਅ ਮੁਕਾਉਣ ਵੇਲੇ ਗਵਾਲੇ ਨਾਲ ਇੱਕ ਚੰਗਾ ਚਾਰਾ ਖੁਆਉਣ ਦੀ ਸ਼ਰਤ ਤੈਅ ਹੋ ਗਈ ਸੀ। ਇਸ ਚੰਗੇ ਚਾਰੇ ਵਿੱਚ ਦਾਣਾ, ਖਲ, ਵੜੇਵੇਂ ਆਦਿ ਦੀ ਸ਼ਰਤ ਸੀ। ਨੀਲੀ ਨੇ ਇੱਕ ਸੁੰਦਰ ਵੱਛੀ ਨੂੰ ਜਨਮ ਦਿੱਤਾ। ਹੁਣ ਨੀਲੀ ਆਪਣੀ ਸੁੰਦਰ ਵੱਛੀ ਨਾਲ ਦੁੱਧ ਦੇਣ ਲੱਗੀ। ਕਹਾਣੀਕਾਰ ਨੀਲੀ ਦਾ ਸਾਰਾ ਦੁੱਧ ਖਰੀਦ ਲੈਂਦਾ ਸੀ। ਕਹਾਣੀਕਾਰ ਦੀ ਪਤਨੀ ਗਵਾਲੇ ਨੂੰ ਵੱਛੀ ਵਾਸਤੇ ਦੁੱਧ ਛੱਡਣ ਲਈ ਕਹਿੰਦੀ, ਪਰ ਗਵਾਲਾ ਆਪਣੀ ਮਰਜ਼ੀ ਕਰਦਾ। ਕਹਾਣੀਕਾਰ ਦਾ ਮਤਲਬ ਸੀ ਕਿ ਜੇਕਰ ਵੱਛੀ ਦੁੱਧ ਪੀਵੇਗੀ ਤਾਂ ਇੱਕ ਚੰਗੀ ਗਾਂ ਵੀ ਬਣ ਸਕਦੀ ਹੈ। ਕਹਾਣੀਕਾਰ ਦੀ ਪਤਨੀ ਨੇ ਗਵਾਲੇ ਕੋਲੇ ਸ਼ਿਕਾਇਤ ਕੀਤੀ ਕਿ ਦੁੱਧ ਦਿਨੋਂ-ਦਿਨ ਪਤਲਾ ਹੋ ਰਿਹਾ ਹੈ, ਉਹ ਗਾਂ ਨੂੰ ਕੋਈ ਮਸਾਲਾ ਵਗੈਰਾ ਨਹੀਂ ਦਿੰਦਾ। ਤਾਂ ਗਵਾਲਾ ਬਹਾਨੇ ਮਾਰਦਾ ਕਿ ਉਸਨੇ ਸ਼ਾਮ ਨੂੰ ਤੂੜੀ ਵਿੱਚ ਰਲਾ ਕੇ ਮਸਾਲਾ ਗਾਂ ਨੂੰ ਖੁਆ ਦਿੱਤਾ ਸੀ। ਜੇ ਕਹਾਣੀਕਾਰ ਦੀ ਪਤਨੀ ਵੱਛੀ ਦੇ ਬਾਰੇ ਗੱਲ ਕਰਦੀ ਤਾਂ ਉਹ ਉਸ ਵਾਸਤੇ ਦੁੱਧ ਨਾ ਬਚਾਉਣ ਕਰਕੇ ਹੱਡੀਆਂ ਦੀ ਮੁੱਠ ਬਣਦੀ ਜਾ ਰਹੀ ਸੀ, ਤਾਂ ਗਵਾਲਾ ਬਹਾਨਾ ਮਾਰਦਾ ਕਿ ਨੀਲੀ ਦੁੱਧ ਛੁਪਾ ਲੈਂਦੀ ਹੈ। ਇਹਨਾਂ ਬਹਾਨੇਬਾਜ਼ੀਆਂ ਤੋਂ ਕਹਾਣੀਕਾਰ ਤੇ ਉਸ ਦੀ ਪਤਨੀ ਨੂੰ ਬੜਾ ਦੁੱਖ ਹੁੰਦਾ। ਪਰ ਅਖੀਰ ਇੱਕ ਦਿਨ ਵੱਛੀ ਮਰ ਗਈ। ਵੱਛੀ ਦੇ ਮਰਨ ਕਰਕੇ ਨੀਲੀ ਨੇ ਕੁਝ ਵੀ ਖਾਧਾ ਪੀਤਾ ਨਹੀਂ ਸੀ, ਇਸ ਕਰਕੇ ਉਹ ਦੁੱਧ ਕਿਸ ਤਰ੍ਹਾਂ ਦਿੰਦੀ? ਕਹਾਣੀਕਾਰ ਦੀ ਪਤਨੀ ਨੂੰ ਗਵਾਲੇ ਤੇ ਗੁੱਸਾ ਤਾਂ ਬਹੁਤ ਆਇਆ, ਪਰ ਉਹ ਚੁੱਪ ਕਰ ਗਈ।
ਵੱਛੀ ਦੇ ਮਰਨ ਕਰਕੇ ਨੀਲੀ ਉਦਾਸ ਰਹਿਣ ਲੱਗ ਪਈ ਸੀ। ਜਿਹੜੀ ਨੀਲੀ ਅੱਗੇ ਧੁੱਸ ਮਾਰ ਕੇ ਕਹਾਣੀਕਾਰ ਦੇ ਘਰ ਦਾ ਗੇਟ ਖੋਲ੍ਹ ਦਿੰਦੀ ਸੀ, ਅੱਜ ਕੋਠੀ ਦੇ ਬਾਹਰ ਆ ਕੇ ਖੜੋ ਗਈ। ਗਵਾਲਾ ਮਸਾਲੇ ਦੀ ਟੋਕਰੀ ਲੈ ਕੇ ਉਸ ਦੇ ਕੋਲ ਖੜ੍ਹਾ ਸੀ। ਉਹ ਹੱਥ ਮਾਰ ਕੇ ਨੀਲੀ ਅੱਗੇ ਮਸਾਲੇ ਦੀ ਖੁਸ਼ਬੂ ਖਿਲਾਰਨ ਲੱਗਾ, ਪਰ ਨੀਲੀ ਟੋਕਰੀ ਕੋਲ ਆ ਗਈ। ਗਵਾਲਾ ਬਾਰ-ਬਾਰ ਉੱਠ ਕੇ ਉਸ ਨੂੰ ਦਾਣਾ ਦਿਖਾ ਰਿਹਾ ਸੀ, ਪਰ ਨੀਲੀ ਸੀ ਕਿ ਮੂੰਹ ਤੱਕ ਨਹੀਂ ਲਗਾ ਰਹੀ ਸੀ। ਗਵਾਲੇ ਨੇ ਨੀਲੀ ਨੂੰ ਬਥੇਰੀ ਵਾਰ ਪੁਚਕਾਰਿਆ, ਪਰ ਨੀਲੀ ਕੋਲੋਂ ਕੁਝ ਵੀ ਖਾਧਾ ਨਹੀਂ ਸੀ ਜਾ ਰਿਹਾ। ਅਖੀਰ ਉਹ ਟੋਕਰੀ ਵੱਲ ਪਿੱਠ ਕਰਕੇ ਖੜੋ ਗਈ। ਪਰੇਸ਼ਾਨ ਹੋਇਆ ਗਵਾਲਾ ਟੋਕਰੀ ਚੁੱਕ ਕੇ ਤੁਰ ਪਿਆ ਤੇ ਨੀਲੀ ਵੀ ਉਸ ਦੇ ਪਿੱਛੇ-ਪਿੱਛੇ ਤੁਰ ਪਈ। ਕਹਾਣੀਕਾਰ ਵੀ ਉਦਾਸ ਜਿਹਾ ਹੋ ਕੇ ਕਿੰਨਾ ਚਿਰ ਨੀਲੀ ਵੱਲ ਦੇਖਦਾ ਰਿਹਾ। ਅਗਲੇ ਦਿਨ ਫਿਰ ਗਵਾਲਾ ਮਸਾਲੇ ਦੀ ਟੋਕਰੀ ਚੁੱਕੀ ਕਹਾਣੀਕਾਰ ਦੀ ਕੋਠੀ ਪੁੱਜਾ। ਉਸ ਦੇ ਮਗਰ ਨੀਲੀ ਵੀ ਸੀ। ਜਦੋਂ ਗਵਾਲੇ ਨੇ ਟੋਕਰੀ ਹੇਠਾਂ ਰੱਖੀ ਤਾਂ ਨੀਲੀ ਅੱਗੇ ਵਧ ਕੇ ਮਸਾਲੇ ਨੂੰ ਮੂੰਹ ਮਾਰਨ ਲੱਗ ਪਈ। ਜਦੋਂ ਗਵਾਲਾ ਗਾਗਰ ਫੜ ਕੇ ਦੁੱਧ ਚੋਣ ਲਈ ਨੀਲੀ ਵੱਲ ਵਧਿਆ ਤਾਂ ਨੀਲੀ ਪਿਛਾਂਹ ਹੋ ਗਈ। ਕਿਉਂਕਿ ਨੀਲੀ ਤਿੰਨ ਦਿਨਾਂ ਦੀ ਭੁੱਖੀ ਸੀ, ਇਸ ਲਈ ਮਸਾਲਾ ਖਾਂਦੀ ਰਹੀ। ਗਵਾਲਾ ਕਦੇ ਉਸ ਦੀ ਪਿੱਠ 'ਤੇ ਹੱਥ ਫੇਰਦਾ, ਕਦੇ ਉਸ ਨੂੰ ਪੁਚਕਾਰਦਾ, ਪਰ ਨੀਲੀ ਉਸ ਨੂੰ ਆਪਣੇ ਥਣਾਂ ਨੂੰ ਹੱਥ ਨਹੀਂ ਸੀ ਲਾਉਣ ਦੇ ਰਹੀ। ਗਵਾਲੇ ਨੇ ਨੀਲੀ ਦੇ ਸਿੰਗਾਂ ਨੂੰ ਪਿਆਰ ਕੀਤਾ, ਪਿੱਠ 'ਤੇ ਹੱਥ ਫੇਰਨ ਮਗਰੋਂ ਉਸ ਦੀ ਪੂਛ ਨੂੰ ਮਲਿਆ, ਉਸ ਦੀਆਂ ਲੱਤਾਂ ਸਾਫ਼ ਕਰਦਾ ਰਿਹਾ, ਪਰ ਜਦੋਂ ਉਸ ਨੇ ਥਣਾਂ ਨੂੰ ਪੋਲੇ ਜਿਹੇ ਫੜਨ ਦੀ ਕੋਸ਼ਿਸ਼ ਕੀਤੀ ਤਾਂ ਨੀਲੀ ਲੱਤ ਮਾਰ ਕੇ ਪਰੇ ਹੋ ਗਈ। ਇਸ 'ਤੇ ਗਵਾਲੇ ਨੂੰ ਗੁੱਸਾ ਆ ਗਿਆ। ਉਸਨੇ ਮਸਾਲੇ ਵਾਲੀ ਟੋਕਰੀ ਨੀਲੀ ਦੇ ਅੱਗੋਂ ਚੁੱਕ ਲਈ ਤੇ ਸਿਰ 'ਤੇ ਚੁੱਕ ਕੇ ਤੁਰ ਪਿਆ। ਹੁਣ ਨੀਲੀ ਅੜਿੰਗ ਰਹੀ ਸੀ। ਨੀਲੀ ਅੜਿੰਗ-ਅੜਿੰਗ ਕੇ ਕਹਿ ਰਹੀ ਸੀ ਕਿ ਗਵਾਲਾ ਉਸ ਦੇ ਮਨੋਂ ਭਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰੇ। ਉਹ ਆਪਣੀ ਧੀ ਦੇ ਗਮ ਨੂੰ ਭੁਲਾ ਨਹੀਂ ਸੀ ਸਕੀ। ਉਸ ਨੂੰ ਯਾਦ ਆ ਰਹੀ ਸੀ ਕਿ ਉਸ ਦੀ ਲਾਡਲੀ ਧੀ ਦੇ ਪੋਲੇ-ਪੋਲੇ ਬੁੱਲ੍ਹ ਜਦੋਂ ਉਸ ਦੇ ਥਣਾਂ ਨੂੰ ਲੱਗਦੇ ਸਨ ਤਾਂ ਉਸ ਦਾ ਦੁੱਧ ਆਪਣੇ ਆਪ ਲਹਿ ਆਉਂਦਾ ਸੀ। ਗਵਾਲਾ ਨਹੀਂ ਸੀ ਸਮਝਦਾ ਕਿ ਮਾਂ ਤੇ ਬੱਚੇ ਦਾ ਕੀ ਰਿਸ਼ਤਾ ਹੁੰਦਾ ਹੈ। ਅਖੀਰ ਦੋ ਤਿੰਨ ਦਿਨ ਦੀ ਤਾਂ ਗੱਲ ਹੈ, ਉਸਨੇ ਦੁੱਧ ਦੇਣਾ ਸ਼ੁਰੂ ਕਰ ਹੀ ਦੇਣਾ। ਉਹ ਇਸ ਤਰ੍ਹਾਂ ਉਸ ਨੂੰ ਭੁੱਖਿਆਂ ਨਾ ਮਾਰੇ। ਪਰ ਗਵਾਲੇ ਨੂੰ ਉਸ ਦੀ ਇਸ ਮਾਨਸਿਕ ਦਸ਼ਾ ਬਾਰੇ ਕਿੱਥੇ ਚਿੰਤਾ ਸੀ। ਉਹ ਬਗੈਰ ਕਿਸੇ ਗੱਲ ਦੀ ਪਰਵਾਹ ਕੀਤੇ ਟੋਕਰੀ ਚੁੱਕੀ ਤੁਰਿਆ ਜਾ ਰਿਹਾ ਸੀ। Thank you.